ਪਿੰਡ ਕਟੋਰੇ 'ਚ ਬਾਬਾ ਜੀਵਨ ਸਿੰਘ ਦਾ ਸਲਾਨਾ ਜੋੜ ਮੇਲਾ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਗਿਆ। ਮੇਲੇ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਭੋਗ ਸੰਗਤਾਂ ਦੇ ਸਹਿਯੋਗ ਨਾਲ ਪਾਇਆ ਗਿਆ। ਭੋਗ ਉਪਰੰਤ ਦੀਵਾਨ ਸਜਾਏ ਗਏ, ਜਿਸ 'ਚ ਰਾਗੀ, ਢਾਡੀ ਅਤੇ ਕਵੀਸ਼ਰਾਂ ਨੇ ਗੁਰੂ ਕਾ ਹਰ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਦੇ ਪੁੱਤਰ ਹੀਰਾ ਸੋਢੀ ਅਤੇ ਟੀਮ ਸਮੇਤ ਪਹੁੰਚੇ। ਉਹਨਾਂ ਨੇ ਸੰਗਤਾਂ ਨੂੰ ਬਾਬਾ ਜੀਵਨ ਸਿੰਘ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਲਈ ਇਕੱਤੀ ਹਜ਼ਾਰ ਰੁਪਏ ਦੀ ਸੇਵਾ ਦਿੱਤੀ। ਹੀਰਾ ਸੋਢੀ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਉਹ ਇਸ ਨਗਰ ਅਤੇ ਗੁਰੂ ਘਰ ਦੀ ਸੇਵਾ ਲਈ ਹੋਰ ਯਤਨ ਕਰਨਗੇ।
ਕਉ ਨਾਨਕ ਆਹੁ ਮੁਕਤ ਨਰ, ਏ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨਾ, ਕਲ ਮੈ ਹਰਿ ਕੋ ਨਾਮ।
ਨਿਸ ਦਿਨ ਜੋ
ਭਜੋ ਕਰਨ ਸੁਨੋ ਹਰਿ ਨਾਮ।
ਕਉ ਨਾਨਕ ਸੁਨ ਰੇ ਮਨਾ, ਪਰੇ ਨ ਜਗ ਗੈ ਧਾਮ।
ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਹੰਕਾਰ।
ਕਉ ਨਾਨਕ ਆਪਣ।
ਮੌਜੀ ਆਦ ਪਾਰ ਦਾ।
ਸੁੱਤਾ ਰੋੜਾਂ ਉੱਤੇ ਸ਼ੁਕਰ ਗੁਜ਼ਾਰ ਦਾ।
ਸੁੱਤਾ ਰੋੜਾਂ ਉੱਤੇ ਸ਼ੁਕਰ ਗੁਜ਼ਾਰ ਦਾ।
ਆਵਦੀ ਅਬਾਨੀਆਂ ਸ਼ਹਿਰ ਜਾ।
ਹਾਂਜੀ ਸੋਢੀ ਸਾਹਿਬ, ਅੱਜ ਕਿੱਥੇ ਪਹੁੰਚੇ ਹੋ ਤੇ ਕਿਸ ਮਕਸਦ ਨੂੰ ਲੈ ਕੇ ਇੱਥੇ ਆਏ ਹੋ?
ਅੱਜ ਅਸੀਂ ਪਿੰਡ ਕਟੋਰਾ ਪਹੁੰਚੇ ਹਾਂ। ਅੱਜ ਸਪੈਸ਼ਲ ਸੱਦੇ ਤੇ ਜਿਹੜਾ ਕਿ ਸਾਲਾਨਾ ਜੋੜ ਮੇਲਾ ਬਾਬਾ ਜੀਵਨ ਸਿੰਘ ਦਾ ਇੱਥੇ ਮਨਾਇਆ ਜਾਂਦਾ ਹੈ। ਅੱਜ ਉੱਥੇ ਪਹੁੰਚੇ ਹਾਂ, ਸਾਰੀ ਸੰਗਤ ਨੇ ਬੁਲਾਇਆ। ਖਾਸ ਕਰਕੇ ਕਮੇਟੀ ਵਾਲੇ ਸਾਥ ਸਾਰੇ ਸਾਥੀਆਂ ਨੂੰ ਮੈਂ ਵਧਾਈ ਦਿੰਦਾ ਕਿ ਉਹ ਆਪਣਾ ਜਿਹੜਾ ਆਪਣਾ ਜਿਹੜਾ ਪਿਛੋਕੜ ਹੈ, ਆਪਣੀ ਜਿਹੜੀ ਹਿਸਟਰੀ ਹੈ, ਉਹ ਸਾਰੇ ਬੱਚਿਆਂ ਨੂੰ, ਨਵੀਂ ਨਵੀਂ ਨਸਲ ਹੈਗਾ, ਉਹਨਾਂ ਨੂੰ ਪਤਾ ਲੱਗਦਾ। ਜਦੋਂ ਆਪਾਂ ਇਹੋ ਜਿਹੇ ਧਾਰਮਿਕ ਮੇਲੇ ਜਾਂ ਇਹੋ ਜਿਹੇ ਧਾਰਮਿਕ ਸਮਾਗਮ ਕਰਦੇ ਹਾਂ ਤੇ ਆਪਣੇ ਵਿਰਸੇ ਬਾਰੇ, ਆਪਣੇ ਧਰਮ ਬਾਰੇ, ਆਪਣੀਆਂ ਜਿਹੜੀਆਂ ਕੁਰਬਾਨੀਆਂ ਬਾਰੇ ਇਹਨਾਂ ਨੂੰ ਪਤਾ ਲੱਗਦਾ ਹੈ ਤੇ ਜਿਹੜੀ ਕਿ ਆਪਣੇ ਗੁਰੂਆਂ ਨੇ, ਆਪਣੇ ਵੱਡਿਆਂ ਨੇ, ਵਡੇਰਿਆਂ ਨੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਜੇ ਆਪਾਂ ਸ਼ਾਂਤੀ ਨਾਲ, ਜੇ ਆਪਾਂ ਪੱਗ ਦੀ ਟੌਰ ਹੈ, ਜੇ ਆਪਣੀ ਪੱਗ ਦੀ ਸ਼ਾਨ ਹੈ, ਤੇ ਉਸ ਵਾਸਤੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਲੱਖਾਂ ਕੁਰਬਾਨੀਆਂ ਹੋਈਆਂ, ਤੇ ਅੱਜ ਉਹ ਕੁਰਬਾਨੀ ਦਾ ਮੁੱਲ ਜਿਹੜਾ ਹੈਗਾ ਕਿ ਆਪਾਂ ਸਿਰਫ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹ ਤਾਂ ਹੋਰ ਕੋਈ ਚਾਹੁੰਦੇ ਨਹੀਂ ਸੀ।
ਸੋ ਅੱਜ ਮੈਂ ਵਧਾਈ ਦਿੰਦਾ ਸਾਰਿਆਂ ਨੂੰ।
ਹਾਂਜੀ। ਸੋ ਅੱਜ ਸੋਢੀ ਸਾਹਿਬ, ਤੁਸੀਂ ਇੱਥੇ ਗੁਰੂ ਘਰ ਦੇ ਕੁਝ ਇਮਾਰਤ ਦੇ ਵਾਸਤੇ ਸੇਵਾ ਦਾ ਵੀ ਐਲਾਨ ਕੀਤਾ ਹੈ, ਉਹ ਮਤਲਬ ਕਿ ਕੀ ਸੇਵਾ ਹੈ ਤੁਹਾਡੇ ਵੱਲੋਂ ਜੀ?
ਕੋਈ ਜ਼ਿਆਦਾ ਸੇਵਾ ਨਹੀਂ ਹੈਗੀ। ਇੱਕ ਨਿੱਜੀ ਫੰਡ ਤੇ ਰਾਣਾ ਸੋਢੀ ਜੀ ਦੇ ਫੰਡ ਤੋਂ ਇਕੱਤੀ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਰਾਸ਼ੀ ਹੈਗੀ ਹੈ, ਉਹ ਇੱਕ ਛੋਟਾ ਜਿਹਾ ਹਿੱਸਾ ਲੰਗਰ ਪਾਣੀ ਦੇ ਵਾਸਤੇ, ਉਹ ਮੈਂ ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਕਹਾਂਗਾ, ਮੇਰੇ ਕੋਲ ਮੈਂ ਇਹਨਾਂ ਨੂੰ ਭਿਜਵਾਵਾਂਗਾ ਇੱਕ ਦੋ ਦਿਨਾਂ ਦੇ ਵਿੱਚ, ਤੇ ਉਹ ਆ ਕੇ ਮੇਰੇ ਤੋਂ ਇਹ ਜਦੋਂ ਸਮਾਂ ਆਏਗਾ, ਮੈਂ ਵਾਅਦਾ ਕਰਨਾ ਜਿੱਥੇ ਇਹ ਲਿਖ ਦੇਣਗੇ ਤੇ ਉੱਥੇ ਰਾਣਾ ਜੀ ਤੋਂ ਮੈਂ ਸਾਈਨ ਕਰਕੇ ਉਹ ਉਹਨਾਂ ਕੋਲ ਇਹ ਰਾਸ਼ੀ ਪਹੁੰਚ ਜਾਏਗੀ। ਪਰ ਅੱਜ ਉਹ ਸਮਾਂ ਨਹੀਂ ਹੈਗਾ, ਪਰ ਮੈਂ ਉਮੀਦ ਕਰਦਾ ਕਿ ਵਾਹਿਗੁਰੂ ਉਹ ਸੱਚੇ ਪਾਤਸ਼ਾਹ ਸਮਾਂ ਲਿਆਵੇ ਤੇ ਅਸੀਂ ਇਹ ਲੋਕਾਂ ਦੀ, ਗੁਰੂ ਘਰਾਂ ਦੀ ਸੇਵਾ ਕਰਨ ਜੋਗੇ ਹੋਈਏ।
ਹਾਂ।
ਸੂਰਬੀਰ ਯੋਧਿਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਸੰਤਾਂ ਸਿੱਧਾਂ ਦੀ ਧਰਤੀ ਹੈ। ਔਰ ਅੱਜ ਰੰਗਲੇ ਪੰਜਾਬ ਦਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹੇ ਫਿਰੋਜ਼ਪੁਰ ਦਾ ਕਟੋਰਾ ਪਿੰਡ ਹੈ ਮੇਰੇ ਵੀਰੋ, ਜਿਸ ਧਰਤੀ ਤੇ ਉਸ ਮਹਾਨ ਸ਼ਹੀਦ, ਮਹਾਨ ਜਰਨੈਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਸਾਰੇ ਨਗਰ ਦੀ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ।
ਸਿੰਘਾਂ ਦੇ ਨਾਂ ਤੇ ਮਾਰ ਦਈਏ ਮੇਰੇ ਵੀਰੋ। ਇਹ ਲਾਡਲੀਆਂ ਫੌਜਾਂ ਨੇ ਵੱਡੇ ਵੱਡੇ ਮੋਰਚੇ ਸਰ ਕੀਤੇ ਹੈ ਔਰ ਅੱਜ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਦਮਾਲਿਆਂ ਦੇ ਵਿੱਚ ਸੱਜ ਕੇ, ਇਹ ਨੀਲੇ ਚੋਲਿਆਂ ਦੇ ਵਿੱਚ ਸੱਜ ਕੇ ਇਹ ਸਾਡੀ ਨੌਜਵਾਨ ਪੀੜ੍ਹੀ ਮੇਰੇ ਵੀਰੋ ਨਜ਼ਰੀ ਪੈਂਦੀ ਹੈ ਤੇ ਵਾਕਿਆ ਦਿਲ ਨੂੰ ਪੰਥ ਸਜਾਉਂਦਾ ਜੇ ਕਿਤੇ ਬਾਜਾਂ ਵਾਲਾ ਨਾ, ਨਾ ਆਪਣੇ ਨਾਲ ਸਿੰਘ ਤੇ ਕੌਰ ਸੀ ਕੌਣ ਲਗਾ ਸਕਦਾ। ਗੁਰੂ ਤੇਗ ਬਹਾਦਰ ਦਿੱਲੀ ਵਿੱਚ ਸ਼ਹੀਦੀ ਪਾਉਂਦੇ ਨਾ, ਕੋਈ ਵੀ ਧਰਮ ਨਾ ਆਪਣਾ ਕੋਈ ਤਿਉਹਾਰ ਮਨਾ ਸਕਦਾ। ਸੁੱਖਾ ਸਿੰਘ ਮਹਿਤਾਬ ਸਿੰਘ ਨਾ ਵੜਦੇ ਮੱਸੇ ਨੂੰ, ਅੰਮ੍ਰਿਤਸਰ ਸਿੰਘ ਮੱਥਾ ਟੇਕਣ ਕੋਈ ਨਾ ਜਾ ਸਕਦਾ।